ਤੇ ਲਓ ਜੀ, ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਵਾਲੀ ਹਾਂ ਇਹ ਪਿਆਜ਼ ਦੀ ਸਬਜ਼ੀ, ਜਿਹਨੂੰ ਬਣਾਉਣਾ ਬਹੁਤ ਆਸਾਨ ਹੈ। ਤੁਸੀਂ ਦੋ ਦੀ ਜਗ੍ਹਾ ਤੇ ਚਾਰ ਰੋਟੀਆਂ ਖਾ ਜਾਓਗੇ, ਇੰਨੀ ਇਹ ਸਵਾਦ ਬਣ ਕੇ ਤਿਆਰ ਹੁੰਦੀ ਆ। ਇਹਨੂੰ ਬਣਾਉਣ ਦੇ ਲਈ ਕੋਈ ਵੀ ਮਸਾਲਾ ਆਪਾਂ ਨੂੰ ਪੀਸਣ ਦੀ ਜ਼ਰੂਰਤ ਨਹੀਂ। ਬਹੁਤ ਘੱਟ ਸਮੇਂ 'ਚ ਤੇ ਬਹੁਤ ਘੱਟ ਸਮਾਨ ਦੇ ਨਾਲ, ਬਿਲਕੁਲ ਜੋ ਕਿਚਨ ਦੇ ਵਿੱਚ ਮਸਾਲੇ ਹੁੰਦੇ ਨਾ ਹਰ ਵਕਤ, ਉਹਦੇ ਨਾਲ ਹੀ ਬਣ ਕੇ ਇਹ ਤਿਆਰ ਹੋ ਜੂਗੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਪਿਆਜ਼ ਦੀ ਬਹੁਤ ਹੀ ਟੇਸਟੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਜਦੋਂ ਤੁਸੀਂ ਇਹ ਸਬਜ਼ੀ ਬਣਾ ਕੇ ਖਾਧੀ ਨਾ, ਤਾਂ ਤੁਸੀਂ ਇਹ ਸਬਜ਼ੀ ਨੂੰ ਬਾਰ-ਬਾਰ ਬਣਾਓਗੇ, ਇੰਨੀ ਟੇਸਟੀ ਬਣਦੀ ਆ। ਦੋ ਦੀ ਜਗ੍ਹਾ ਤੇ ਤੁਸੀਂ ਚਾਰ ਰੋਟੀਆਂ ਖਾ ਜਾਓਗੇ। ਚਲੋ ਜੀ, ਫਿਰ ਇਸ ਸਬਜ਼ੀ ਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਵੀ ਕਿਸ ਤਰੀਕੇ ਨਾਲ ਤਿਆਰ ਕਰਨੀ ਹੈ ਤੇ ਕਿਹਨਾਂ ਕਿਹਨਾਂ ਚੀਜ਼ਾਂ ਦੀ ਜ਼ਰੂਰਤ ਹੈ। ਉਹਦੇ ਲਈ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ।
ਤੇ ਸਭ ਤੋਂ ਪਹਿਲਾਂ ਇਹ ਸਬਜ਼ੀ ਬਣਾਉਣ ਦੇ ਲਈ ਆਪਾਂ ਨੂੰ ਚਾਹੀਦੇ ਜੀ ਪਿਆਜ਼। ਇੱਥੇ ਮੀਡੀਅਮ ਸਾਈਜ਼ ਦੇ ਤਿੰਨ ਪਿਆਜ਼ ਆ, ਇਹਨਾਂ ਨੂੰ ਮੈਂ ਛਿੱਲ ਕੇ ਧੋ ਲਿਆ ਚੰਗੇ ਤਰੀਕੇ ਨਾਲ। ਤੇ ਇਹਨਾਂ ਦਾ ਜੜ ਵਾਲਾ ਹਿੱਸਾ ਆਪਾਂ ਪਹਿਲਾਂ ਕੱਟ ਦੇਣਾ ਵੀ ਜਿਹੜੇ ਇਹਨਾਂ ਦੇ ਸਲਾਈਸ ਆ ਨਾ, ਉਹ ਅਲੱਗ-ਅਲੱਗ ਹੋ ਜਾਣ ਜਦੋਂ ਆਪਾਂ ਇਹਨਾਂ ਨੂੰ ਤੇਲ ਦੇ ਵਿੱਚ ਤਲਾਂਗੇ। ਤੇ ਮੈਂ ਸਾਰੇ ਪਿਆਜ਼ ਦੇ ਇਸ ਤਰੀਕੇ ਨਾਲ ਸਲਾਈਸ ਕਰ ਲੂੰਗੀ। ਦੇਖੋ, ਸਾਰੇ ਕੱਟ ਕੇ ਤਿਆਰ ਕਰ ਲੂੰਗੀ। ਹੁਣ ਜੀ ਜਿਵੇਂ ਸੀਜ਼ਨ ਆ ਗਿਆ, ਆਪਾਂ ਗਰਮੀਆਂ ਵਾਲੀਆਂ ਸਬਜ਼ੀਆਂ ਵੀ ਸਾਰੀਆਂ ਬਣਾ ਬਣਾ ਖਾ ਲਈਆਂ, ਉਹਨਾਂ ਤੋਂ ਵੀ ਮਨ ਅੱਕ ਗਿਆ। ਹੁਣ ਨਾ ਕਈ ਵਾਰ ਮਨ ਕਰਦਾ ਵੀ ਕੁਛ ਚਟਪਟੀ ਜਾਂ ਤਾਂ ਚਟਨੀ ਹੋਵੇ ਜਾਂ ਫਿਰ ਇਸ ਤਰੀਕੇ ਦੀ ਕੋਈ ਚਟਪਟੀ ਜਿਹੀ ਸਬਜ਼ੀ ਹੋਵੇ, ਵੀ ਇੱਕ ਅਨੋਖੀ ਜਿਹੀ ਅਲੱਗ ਜਿਹੀ ਸਬਜ਼ੀ। ਯਕੀਨ ਮੰਨਿਓ ਤਾਂ ਤੁਸੀਂ ਇੱਕ ਵਾਰੀ ਇਹ ਸਬਜ਼ੀ ਬਣਾ ਲਈ, ਇਹਨਾਂ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ, ਤੁਸੀਂ ਬਾਰ-ਬਾਰ ਬਣਾਓਗੇ। ਪਿਆਜ਼ ਆਪਾਂ ਸਾਰੇ ਕੱਟ ਲਏ ਜੀ, ਹੁਣ ਆਪਾਂ ਨੂੰ ਚਾਹੀਦੇ ਆ ਦੋ ਟਮਾਟਰ। ਤੁਸੀਂ ਨਾ ਐਂ ਵੀ ਕਰ ਸਕਦੇ ਹੋ ਵੀ ਜਿਵੇਂ ਹੁਣ ਆਪਣੇ ਕੋਲੇ ਤਿੰਨ ਪਿਆਜ਼ ਸੀ ਤਾਂ ਤਿੰਨ ਪਿਆਜ਼ ਦੇ ਵਿੱਚ ਤਿੰਨ ਟਮਾਟਰ ਵੀ ਐਡ ਕਰ ਸਕਦੇ ਹੋ। ਟਮਾਟਰ ਜ਼ਰੂਰੀ ਨਹੀਂ ਹੈਗਾ ਵੀ ਬਾਹਲੇ ਲਾਲ ਹੀ ਵਰਤਣੇ ਆ। ਦੇਖੋ, ਟਮਾਟਰਾਂ ਦਾ ਵੀ ਆਪਾਂ ਜੜ੍ਹਾਂ ਵਾਲਾ ਹਿੱਸਾ ਜਿਹੜਾ ਉਹ ਥੋੜ੍ਹਾ ਜਿਹਾ ਅਲੱਗ ਕਰਤਾ ਤੇ ਇਹਨਾਂ ਦੇ ਇਸ ਤਰੀਕੇ ਨਾਲ ਪੀਸ ਕਰ ਲਾਂਗੇ। ਪੀਸ ਹੈ ਜਿਹੜੇ ਆਪਾਂ ਮੋਟੇ ਹੀ ਰੱਖਾਂਗੇ ਟਮਾਟਰ ਦੇ, ਜ਼ਿਆਦਾ ਬਰੀਕ ਨਹੀਂ ਕਰਾਂਗੇ, ਕਿਉਂਕਿ ਜਦੋਂ ਟਮਾਟਰ ਨੂੰ ਸਬਜ਼ੀ ਦੇ ਵਿੱਚ ਪਕਾਵਾਂਗੇ ਨਾ, ਫਿਰ ਇਹ ਜ਼ਿਆਦਾ ਮੈਸ਼ ਨਹੀਂ ਹੋਣਾ। ਜਦੋਂ ਇਸ ਤਰੀਕੇ ਨਾਲ ਇਹਦੇ ਟੁਕੜੇ ਰਹਿਣਗੇ ਨਾ, ਫਿਰ ਬਹੁਤ ਵਧੀਆ ਲੱਗਦੇ ਆ ਖਾਣ ਦੇ ਵਿੱਚ ਵੀ ਤੇ ਸਬਜ਼ੀ ਦੇਖਣ 'ਚ ਵੀ ਬਹੁਤ ਵਧੀਆ ਲੱਗਦੀ ਆ। ਤੇ ਜਿਹੜੇ ਵੀ ਟਮਾਟਰ ਦੇ ਵਿੱਚ ਬੀਜ ਜ਼ਿਆਦਾ ਮੋਟੇ ਹੋਏ, ਉਹ ਬੀਜ ਆ ਜਿਹੜੇ ਆਪਾਂ ਕੱਢ ਦੇਣੇ ਆ। ਦੇਖੋ, ਇਸ ਤਰੀਕੇ ਨਾਲ ਸਾਰੇ ਟਮਾਟਰ ਆ ਜਿਹੜੇ ਮੈਂ ਕੱਟ ਲਏ ਆ। ਤੁਸੀਂ ਇਹ ਵੀ ਕਰ ਸਕਦੇ ਹੋ ਵੀ ਇਹਨਾਂ ਦੇ ਵਿਚਕਾਰ ਤੋਂ ਦੋ ਇਸ ਤਰੀਕੇ ਨਾਲ ਹਿੱਸੇ ਵੀ ਕਰ ਸਕਦੇ ਹੋ ਟਮਾਟਰ ਦੇ, ਜੇ ਲੰਬੇ ਸਲਾਈਸ ਨਾ ਕਰਨੇ ਹੋਏ। ਇੱਧਰ ਆਪਣੇ ਕੋਲੇ ਹੈਗੀਆਂ ਜੀ ਤਿੰਨ ਚਾਰ ਹਰੀਆਂ ਮਿਰਚਾਂ, ਜ਼ਿਆਦਾ ਕੌੜੀਆਂ ਨਹੀਂ, ਤੁਸੀਂ ਆਪਦੇ ਸਵਾਦ ਅਨੁਸਾਰ ਮਿਰਚਾਂ ਵਰਤ ਸਕਦੇ ਹੋ ਵੀ ਜੇ ਜ਼ਿਆਦਾ ਕੌੜੀਆਂ ਖਾਂਦੇ ਹੋ, ਜ਼ਿਆਦਾ ਕੌੜੀਆਂ ਵਰਤ ਸਕਦੇ ਹੋ। ਤੇ ਇਹਨਾਂ ਦੇ ਜਿਹੜੇ ਆਪਾਂ ਡੰਡੀਆਂ ਸੀ ਉਹਨਾਂ ਨੂੰ ਅਲੱਗ ਕਰਤਾ ਤੇ ਵਿਚਕਾਰ ਤੋਂ ਇਸ ਤਰੀਕੇ ਨਾਲ ਸਾਰੀਆਂ ਮਿਰਚਾਂ ਨੂੰ ਕੱਟ ਲਾਂਗੇ। ਚਾਹੋ ਤਾਂ ਤੁਸੀਂ ਛੋਟੇ ਛੋਟੇ ਟੁਕੜੇ ਵੀ ਮਿਰਚਾਂ ਦੇ ਕਰ ਸਕਦੇ ਹੋ, ਪਰ ਜੇਕਰ ਇਸ ਤਰੀਕੇ ਨਾਲ ਮਿਰਚਾਂ ਦੇ ਵਿੱਚ ਕੱਟ ਲਾਵਾਂਗੇ, ਨਾਲ ਤਾਂ ਮਿਰਚਾਂ ਦਾ ਜਿਹੜਾ ਟੇਸਟ ਆ ਉਹ ਸਬਜ਼ੀ ਦੇ ਵਿੱਚ ਵਧੀਆ ਆਊਗਾ, ਨਾਲੇ ਮਸਾਲਾ ਜਿਹੜਾ ਉਹ ਮਿਰਚਾਂ ਦੇ ਵਿੱਚ ਭਰ ਜੂਗਾ ਤੇ ਦੇਖਣ ਦੇ ਵਿੱਚ ਵੀ ਸਬਜ਼ੀ ਬਹੁਤ ਸੋਹਣੀ ਲੱਗਦੀ ਹੈ। ਸਾਰੀਆਂ ਮਿਰਚਾਂ ਦੇ ਵਿਚਕਾਰ ਆਪਾਂ ਕੱਟ ਲਾ ਲਏ। ਤੇ ਇੱਥੇ ਆਪਣੇ ਕੋਲੇ ਹੈਗਾ ਹਰਾ ਧਨੀਆ ਤੇ ਇਹਦੀ ਵੀ ਆਪਾਂ ਬਰੀਕ ਬਰੀਕ ਕਟਿੰਗ ਕਰ ਲਾਂਗੇ।
ਤੇ ਹੁਣ ਆਪਾਂ ਸਬਜ਼ੀ ਦੇ ਲਈ ਮਸਾਲਾ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਇੱਕ ਛੋਟਾ ਚਮਚ ਹਲਦੀ ਦਾ, ਅੱਧਾ ਛੋਟਾ ਚਮਚਾ ਜਿਹੜਾ ਲਾਲ ਮਿਰਚਾਂ ਦਾ, ਮਿਰਚਾਂ ਜ਼ਿਆਦਾ ਕੌੜੀਆਂ ਆਪਾਂ ਹਰੀਆਂ ਵੀ ਵਰਤੀਆਂ, ਇੱਕ ਚਮਚ ਭਰ ਕੇ ਧਨੀਆ ਪਾਊਡਰ ਦਾ, ਇੱਕ ਛੋਟਾ ਚਮਚ ਭੁੰਨੇ ਹੋਏ ਜੀਰੇ ਦਾ ਪਾਊਡਰ ਐਡ ਕਰ ਦਿਆਂਗੇ। ਥੋੜ੍ਹਾ ਜਿਹਾ ਘਰ ਦਾ ਬਣਿਆ ਹੋਇਆ ਗਰਮ ਮਸਾਲਾ, ਤੁਸੀਂ ਬਾਜ਼ਾਰ ਵਾਲਾ ਵੀ ਵਰਤ ਸਕਦੇ ਹੋ, ਥੋੜ੍ਹੀ ਜਿਹੀ ਕਸੂਰੀ ਮੇਥੀ, ਸਵਾਦ ਅਨੁਸਾਰ ਨਮਕ, ਇਹ ਹੈਗਾ ਜੀ ਲਸਣ ਦਾ ਪੇਸਟ। ਇਹ ਸਾਰੀਆਂ ਚੀਜ਼ਾਂ ਐਡ ਕਰਕੇ ਥੋੜ੍ਹਾ ਜਿਹਾ ਪਾਣੀ ਐਡ ਕਰਕੇ ਤੇ ਆਪਾਂ ਇਹਨੂੰ ਮਿਕਸ ਕਰ ਲਾਂਗੇ ਚੰਗੇ ਤਰੀਕੇ ਨਾਲ। ਤੇ ਤੁਸੀਂ ਦੇਖ ਸਕਦੇ ਹੋ ਮਸਾਲੇ ਦਾ ਕਿੰਨਾ ਵਧੀਆ ਕਲਰ ਆਇਆ। ਥੋੜ੍ਹਾ ਜਿਹਾ ਮੈਂ ਇਹਦੇ ਵਿੱਚ ਪਾਣੀ ਹੋਰ ਐਡ ਕਰ ਦੂੰਗੀ ਵੀ ਸਾਰੇ ਮਸਾਲੇ ਚੰਗੇ ਤਰੀਕੇ ਨਾਲ ਮਿਕਸ ਹੋ ਜਾਣ। ਮਿਕਸੀ ਦੇ ਵਿੱਚ ਆਪਾਂ ਨੂੰ ਕੋਈ ਵੀ ਮਸਾਲਾ ਤਿਆਰ ਕਰਨ ਦੀ ਜ਼ਰੂਰਤ ਨਹੀਂ, ਕੋਈ ਪੇਸਟ ਬਣਾਉਣ ਦੀ, ਪਿਆਜ਼ ਦੀ ਜਾਂ ਟਮਾਟਰਾਂ ਦੀ ਆਪਾਂ ਨੂੰ ਜ਼ਰੂਰਤ ਨਹੀਂ। ਇਹ ਸਬਜ਼ੀ ਇਸ ਤਰੀਕੇ ਨਾਲ ਬਹੁਤ ਟੇਸਟੀ ਬਣੂਗੀ, ਬਹੁਤ ਹੀ ਵਧੀਆ। ਦੇਖੋ, ਮਸਾਲੇ ਦੇ ਵਿੱਚੋਂ ਖੁਸ਼ਬੂ ਆ ਰਹੀ ਹੈ ਤੇ ਬਹੁਤ ਵਧੀਆ ਮਸਾਲਾ ਬਣ ਕੇ ਤਿਆਰ ਹੋ ਗਿਆ। ਹੁਣ ਜੀ ਪੈਨ ਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ ਐਡ ਕਰ ਲਿਆ ਤੇ ਸਰ੍ਹੋਂ ਦੇ ਤੇਲ ਨੂੰ ਆਪਾਂ ਗਰਮ ਕਰ ਲੈਣਾ। ਜਦੋਂ ਤੇਲ ਗਰਮ ਹੋ ਗਿਆ, ਇਹਦੇ ਵਿੱਚ ਪਿਆਜ਼ ਐਡ ਕਰ ਦਿਆਂਗੇ ਤੇ ਫਲੇਮ ਹੈ ਜਿਹੜੀ ਉਹ ਆਪਾਂ ਫੁੱਲ ਰੱਖਾਂਗੇ। ਫੁੱਲ ਫਲੇਮ ਤੇ ਆਪਾਂ ਪਿਆਜ਼ ਨੂੰ ਪਕਾਵਾਂਗੇ ਵੀ ਵਧੀਆ ਇਹ ਕਰੰਚੀ ਬਣ ਕੇ ਤਿਆਰ ਹੋਣ, ਨਰਮ ਨਾ ਹੋਣ ਜ਼ਿਆਦਾ। 2 ਮਿੰਟ ਆਪਾਂ ਇਸ ਤਰੀਕੇ ਨਾਲ ਲਗਾਤਾਰ ਪਿਆਜ਼ ਨੂੰ ਪਕਾ ਲੈਣਾਗਾ। ਤੁਸੀਂ ਦੇਖ ਸਕਦੇ ਇਹਨਾਂ ਦੇ ਪਰਤਾਂ ਵੀ ਅਲੱਗ ਹੋਣੀਆਂ ਸਟਾਰਟ ਹੋ ਜਾਣਗੀਆਂ, ਦੇਖੋ। ਤੇ ਇੱਥੇ ਤੁਸੀਂ ਕੁਕਿੰਗ ਆਇਲ ਕੋਈ ਵੀ ਵਰਤ ਸਕਦੇ ਹੋ, ਪਰ ਸਰ੍ਹੋਂ ਦੇ ਤੇਲ 'ਚ ਜਦੋਂ ਆਪਾਂ ਇਹ ਸਬਜ਼ੀ ਬਣਾਉਣੇ ਆ ਨਾ, ਬਹੁਤ ਹੀ ਕਰਾਰੀ ਜਿਹੀ ਬਣ ਕੇ ਤਿਆਰ ਹੁੰਦੀ ਆ। ਦੇਖੋ ਜੀ, ਪਿਆਜ਼ ਕਿੰਨੇ ਵਧੀਆ ਭੁੰਨ ਰਹੇ ਆ ਆਪਾਂ ਤੇ ਇਹਨਾਂ ਨੂੰ ਜ਼ਿਆਦਾ ਨਰਮ ਨਹੀਂ ਰੱਖਣਾ, ਕਰੰਚੀ ਜਿਹੇ ਰਹਿਣਗੇ। ਹੁਣ 2 ਮਿੰਟ ਹੋ ਗਏ ਆ ਪਿਆਜ਼ ਨੂੰ ਭੁੰਨਦੇ ਹੋਏ ਤੇ ਹੁਣ ਇੱਥੇ ਜਿਹੜੇ ਆਪਾਂ ਟਮਾਟਰ ਕੱਟ ਕੇ ਰੱਖੇ ਸੀਗੇ, ਇਹ ਐਡ ਕਰ ਦਿਆਂਗੇ ਤੇ ਟਮਾਟਰਾਂ ਨੂੰ ਵੀ ਆਪਾਂ 1-1.5 ਮਿੰਟ ਹੈ ਜਿਹੜਾ ਪਕਾਉਣਾ ਫੁੱਲ ਫਲੇਮ ਤੇ, ਵੀ ਜਦੋਂ ਤੱਕ ਇਹ ਵਧੀਆ ਨਰਮ ਨਹੀਂ ਹੋ ਜਾਂਦੇ। 2 ਕੁ ਮਿੰਟ ਜਦੋਂ ਆਪਾਂ ਟਮਾਟਰ ਨੂੰ ਪਕਾ ਲਿਆ, ਤੁਸੀਂ ਦੇਖ ਸਕਦੇ ਹੋ ਵੀ ਟਮਾਟਰ ਆ ਜਿਹੜੇ ਥੋੜ੍ਹੇ ਜਿਹੇ ਨਰਮ ਹੋ ਗਏ, ਇਹਨਾਂ ਦੇ ਛਿਲਕੇ ਵੀ ਅਲੱਗ ਹੋਣੇ ਸਟਾਰਟ ਹੋ ਗਏ ਆ। ਹੁਣ ਇਹਦੇ ਵਿੱਚ ਇਹ ਹਰੀਆਂ ਮਿਰਚਾਂ ਐਡ ਕਰ ਦਿਆਂਗੇ ਵੀ ਜਿਹਦੇ ਨਾਲ ਹਰੀਆਂ ਮਿਰਚਾਂ ਦਾ ਫਲੇਵਰ ਹੈ ਜਿਹੜਾ ਉਹ ਇਹਨਾਂ ਦੋਨੇ ਚੀਜ਼ਾਂ 'ਚ ਆ ਜੇ। ਜਦੋਂ ਸਾਰੀਆਂ ਚੀਜ਼ਾਂ ਨੂੰ ਆਪਾਂ ਪਕਾ ਲਿਆ, ਮਿਰਚਾਂ ਨੂੰ ਵੀ ਆਪਾਂ ਅੱਧਾ ਕੁ ਮਿੰਟ ਪਕਾ ਲਿਆ, ਦੇਖੋ, ਫਿਰ ਆਪਾਂ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਾਂਗੇ। ਤੇ ਹੁਣ ਜੀ ਉਸੇ ਪੈਨ ਦੇ ਵਿੱਚ ਸਰ੍ਹੋਂ ਦਾ ਤੇਲ ਅੱਧੀ ਕੁ ਕੜਛੀ ਆਪਾਂ ਹੋਰ ਐਡ ਕਰ ਲਿਆ ਤੇ ਇਹਨੂੰ ਆਪਾਂ ਚੰਗੇ ਤਰੀਕੇ ਨਾਲ ਗਰਮ ਕਰ ਲਾਂਗੇ। ਫਲੇਮ ਹੈ ਜਿਹੜੀ ਆਪਾਂ ਮੀਡੀਅਮ ਜਿਹੀ ਰੱਖਾਂਗੇ ਤੇ ਇਹਦੇ ਵਿੱਚ ਇੱਕ ਚਮਚ ਭਰ ਕੇ ਜੀਰੇ ਦਾ ਐਡ ਕਰ ਦਿਆਂਗੇ। ਇੱਥੇ ਤੁਸੀਂ ਹੀਂਗ ਵੀ ਐਡ ਕਰ ਸਕਦੇ ਹੋ, ਰਾਈ ਵੀ ਐਡ ਕਰ ਸਕਦੇ ਹੋ। ਜੀਰੇ ਨੂੰ ਚੰਗੇ ਤਰੀਕੇ ਨਾਲ ਭੁੰਨ ਲੈਣਾ ਆਪਾਂ ਵਧੀਆ। ਹੁਣ ਇੱਥੇ ਜਿਹੜਾ ਹਰਾ ਧਨੀਆ ਬਰੀਕ ਕੱਟ ਕੇ ਰੱਖਿਆ ਸੀ, ਇਹ ਇਸ ਸਟੇਜ ਤੇ ਆਪਾਂ ਐਡ ਕਰ ਦੇਣਾ। ਜਦੋਂ ਇਸ ਤਰੀਕੇ ਨਾਲ ਹਰੇ ਧਨੀਏ ਨੂੰ ਹੁਣ ਆਪਾਂ ਭੁੰਨਾਂਗੇ ਨਾ, ਤੇ ਇਹਦੇ ਨਾਲ ਸਬਜ਼ੀ ਦੇ ਵਿੱਚ ਇਹਦਾ ਟੇਸਟ, ਖੁਸ਼ਬੂ ਇੰਨੀ ਵਧੀਆ ਆਊਗੀ ਨਾ ਵੀ ਸਬਜ਼ੀ ਹੈ ਜਿਹੜੀ ਖਾਣ 'ਚ ਬਹੁਤ ਟੇਸਟੀ ਲੱਗੂਗੀ। ਤੇ ਹੁਣ ਜਦੋਂ ਧਨੀਏ ਨੂੰ ਥੋੜ੍ਹਾ ਜਿਹਾ ਆਪਾਂ ਭੁੰਨ ਲਿਆ, ਇਹਦੇ ਵਿੱਚ ਇਹ ਮਸਾਲੇ ਐਡ ਕਰ ਦਿਆਂਗੇ ਜਿਹੜੇ ਆਪਾਂ ਸਾਰੇ ਤਿਆਰ ਕਰਕੇ ਰੱਖੇ ਸੀ।
ਤੇ ਮਸਾਲਿਆਂ ਨੂੰ ਆਪਾਂ ਉਦੋਂ ਤੱਕ ਭੁੰਨਣਾ ਵੀ ਜਦੋਂ ਤੱਕ ਇਹਨਾਂ ਦਾ ਟੈਕਸਚਰ ਨਹੀਂ ਚੇਂਜ ਹੋ ਜਾਂਦਾ ਤੇ ਵਧੀਆ ਖੁਸ਼ਬੂ ਨਹੀਂ ਆਉਣ ਲੱਗ ਜਾਂਦੀ। ਤੁਸੀਂ ਦੇਖੋਗੇ ਜਿਵੇਂ ਜਿਵੇਂ ਮਸਾਲੇ ਨੂੰ ਭੁੰਨੋਗੇ ਨਾ, ਇਹਦਾ ਥੋੜ੍ਹਾ ਜਿਹਾ ਕਲਰ ਚੇਂਜ ਹੋ ਜਾਊਗਾ। ਤੇ 2 ਮਿੰਟ ਬਾਅਦ ਤੁਸੀਂ ਦੇਖੋਗੇ, ਦੇਖੋ ਇਹਦਾ ਟੈਕਸਚਰ ਵੀ ਚੇਂਜ ਹੋ ਗਿਆ, ਮਸਾਲੇ 'ਚੋਂ ਬਹੁਤ ਵਧੀਆ ਖੁਸ਼ਬੂ ਆਉਣ ਲੱਗ ਗਈ ਤੇ ਜਿਹੜਾ ਤੇਲ ਸੀਗਾ ਨਾ, ਉਹ ਵੀ ਉੱਪਰ ਅਲੱਗ ਨਜ਼ਰ ਆਉਣ ਲੱਗ ਗਿਆ। ਹੁਣ 2 ਮਿੰਟਾਂ ਬਾਅਦ ਜਦੋਂ ਆਪਾਂ ਇਹਨਾਂ ਨੂੰ ਭੁੰਨ ਲਿਆ ਤਾਂ ਹੁਣ ਇਹਦੇ ਵਿੱਚ ਆਪਾਂ 2-3 ਚਮਚਾ ਜਿਹੜਾ ਪਾਣੀ ਐਡ ਕਰ ਦੇਣਾਗਾ ਤੇ ਇਹਨੂੰ ਉਦੋਂ ਤੱਕ ਪਕਾਉਣਾ ਵੀ ਜਦੋਂ ਤੱਕ ਵਧੀਆ ਇਹਦੇ ਵਿੱਚ ਉਬਾਲ ਨਹੀਂ ਆਉਣ ਲੱਗ ਜਾਂਦਾ। ਤੇ ਹੁਣ ਇਹਦੇ ਵਿੱਚ ਵਧੀਆ ਉਬਾਲ ਆ ਗਿਆ ਜੀ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਪਿਆਜ਼, ਟਮਾਟਰ ਤੇ ਹਰੀਆਂ ਮਿਰਚਾਂ ਭੁੰਨ ਕੇ ਰੱਖੇ ਸੀ, ਉਹ ਐਡ ਕਰ ਦਿਆਂਗੇ ਤੇ ਇਹਨਾਂ ਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਦਿਆਂਗੇ। ਤੇ ਮੈਂ ਇੱਥੇ ਇਸ ਸਬਜ਼ੀ ਦੇ ਵਿੱਚ ਪਾਣੀ ਜ਼ਿਆਦਾ ਨਹੀਂ ਐਡ ਕੀਤਾ, ਕਿਉਂਕਿ ਜਿਹੜੀ ਪਿਆਜ਼ ਟਮਾਟਰ ਦੀ ਇਸ ਤਰੀਕੇ ਦੀ ਸਬਜ਼ੀ ਹੁੰਦੀ ਹੈ ਨਾ, ਉਹਦੇ ਵਿੱਚ ਗ੍ਰੇਵੀ ਹੈ ਜਿਹੜੀ ਉਹ ਗਾੜ੍ਹੀ ਵਧੀਆ ਲੱਗਦੀ ਹੈ। ਤੇ ਹੁਣ ਇਸ ਸਬਜ਼ੀ ਨੂੰ 2 ਮਿੰਟ ਆਪਾਂ ਮੀਡੀਅਮ ਫਲੇਮ ਤੇ ਢੱਕ ਕੇ ਪਕਾਵਾਂਗੇ। 2 ਮਿੰਟਾਂ ਬਾਅਦ ਇਹ ਸਬਜ਼ੀ ਬਿਲਕੁਲ ਤਿਆਰ ਹੋ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਹੈ। ਜਿੰਨੀ ਇਹ ਦੇਖਣ 'ਚ ਸੋਹਣੀ ਲੱਗ ਰਹੀ ਹੈ ਨਾ, ਉਸ ਤੋਂ ਜ਼ਿਆਦਾ ਹੀ ਖਾਣ 'ਚ ਸਵਾਦ ਬਣਦੀ ਹੈ। ਮੇਰੇ ਕਹਿਣ ਤੇ ਤੁਸੀਂ ਇੱਕ ਵਾਰੀ ਇਹ ਸਬਜ਼ੀ ਨੂੰ ਜ਼ਰੂਰ ਘਰ ਦੇ ਵਿੱਚ ਟਰਾਈ ਕਰਿਓ। ਤੁਸੀਂ ਇਸ ਸਬਜ਼ੀ ਨੂੰ ਚੌਲਾਂ ਦੇ ਨਾਲ, ਰੋਟੀ ਦੇ ਨਾਲ, ਪਰੌਂਠੇ ਦੇ ਨਾਲ ਸਰਵ ਕਰ ਸਕਦੇ ਹੋ। ਬਹੁਤ ਟੇਸਟੀ ਲੱਗਦੀ ਹੈ। ਯਕੀਨ ਮੰਨਿਓ, ਦੋ ਦੀ ਜਗ੍ਹਾ ਤੇ ਚਾਰ ਰੋਟੀਆਂ ਖਾ ਜਾਓਗੇ, ਇੰਨੀ ਸਵਾਦ ਬਣਦੀ ਹੈ। ਉੱਪਰੋਂ ਥੋੜ੍ਹਾ ਜਿਹਾ ਹਰਾ ਧਨੀਆ ਬਰੀਕ ਕੱਟਿਆ ਹੋਇਆ ਆਪਾਂ ਬਚਾ ਕੇ ਰੱਖ ਲਿਆ ਸੀ, ਉਹ ਐਡ ਕਰ ਦਿਆਂਗੇ। ਲਓ ਜੀ, ਸਰਵ ਕਰਨ ਦੇ ਲਈ ਇਹ ਸਬਜ਼ੀ ਬਿਲਕੁਲ ਤਿਆਰ ਹੈ। ਤੁਸੀਂ ਇਸ ਸਬਜ਼ੀ ਨੂੰ ਉਦੋਂ ਬਣਾ ਸਕਦੇ ਹੋ ਵੀ ਜਦੋਂ ਤੁਸੀਂ ਹਰੀਆਂ ਸਬਜ਼ੀਆਂ ਖਾ ਖਾ ਕੇ ਜਾਂ ਤਾਂ ਬੋਰ ਹੋ ਗਏ ਹੋ ਜਾਂ ਫਿਰ ਘਰ ਦੇ ਵਿੱਚ ਕੋਈ ਸਬਜ਼ੀ ਹੈ ਨਹੀਂ ਬਣਾਉਣ ਦੇ ਲਈ, ਤੁਸੀਂ ਇਸ ਸਬਜ਼ੀ ਨੂੰ ਬਣਾ ਸਕਦੇ ਹੋ।
ਤੇ ਇਸ ਤਰ੍ਹਾਂ ਜੀ ਬਹੁਤ ਹੀ ਟੇਸਟੀ ਜੀ ਆਪਾਂ ਇਹ ਚਟਪਟੀ ਜੀ ਪਿਆਜ਼ ਦੀ ਸਬਜ਼ੀ ਘਰ ਦੇ ਵਿੱਚ ਤਿਆਰ ਕਰ ਲਈ ਹੈ। ਤੁਸੀਂ ਵੀ ਇਸ ਸਬਜ਼ੀ ਦੀ ਰੈਸਪੀ ਨੂੰ ਜ਼ਰੂਰ ਘਰ ਦੇ ਵਿੱਚ ਟਰਾਈ ਕਰਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਕਿਸੇ ਨੈਕਸਟ ਰੈਸਪੀ ਦੇ ਨਾਲ, ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।